ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਨੁਕਰੀ ਘੋੜੀ ਦਿਖਾਉਣੀ ਆ ਨਵੇਂ ਹਾਣ ਦੀ, ਤੇ ਜਿਹਦਾ ਕੱਦ ਕਾਠ ਵੀ ਚੰਗਾ ਗਾ ਤੇ ਘੋੜੀ ਬਰੀਕੀਆਂ ਦੇ ਵਿੱਚ ਬੜੀ ਆ। ਤੁਸੀਂ ਦੇਖ ਸਕਦੇ ਹੋ ਘੋੜੀ ਦੀ ਲੈਂਥ ਵੀ ਚੰਗੀ ਆ, ਬਾਕੀ ਵੈਸੇ ਵੀ ਸਾਫ਼ ਸੁਥਰੀ ਆ ਘੋੜੀ, ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਸ਼ੋਅ ਵੀ ਚੰਗਾ ਕਰਦੀ ਆ, ਧੌਣ ਧੂਣ ਬੜੀ ਲੰਮੀ ਤੇ ਪਤਲੀ ਆ, ਤੇ ਬਾਕੀ ਚਾਰ ਦੰਦ ਉਮਰ ਆ ਇਹਦੀ। ਇਹ ਘੋੜੀ ਆ ਜਿਹੜੀ ਦੋਸਤੋ ਚਾਰ ਦੰਦ ਇਹਦੀ ਉਮਰ ਆ, ਕੱਦ ਇਹਦਾ ਜਿਹੜਾ ਉਹ ਇਕਾਹਠ ਇੰਚ ਆ, ਤੇ ਇਹ ਆਪ ਹੈਗੀ ਆਗੀ ਜੈਵੀਰ ਘੋੜੇ ਦੀ ਬੱਚੀ। ਸੋ ਘੋੜੀ ਦੀਆਂ ਤੁਸੀਂ ਬਣਤਰਾਂ ਚੈੱਕ ਕਰ ਲਓ, ਬੇਲ ਬੂਲ ਬੜੀ ਲੰਮੀ ਆ, ਪਿੱਠ ਪੁੜੇ ਦੀ ਚੰਗੀ ਆ, ਸੁੰਬ ਸੰਬ ਵੀ ਘੋੜੀ ਦਾ ਚੰਗਾ ਗਾ, ਵੈਸੇ ਵੀ ਸਾਊ ਸ਼ਰੀਫ ਘੋੜੀ ਆ। ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਤੁਸੀਂ ਜਦੋਂ ਮਰਜ਼ੀ ਕਿਸੇ ਵੀ ਡਾਕਟਰ ਨੂੰ ਲਿਆ ਕੇ ਤਸੱਲੀ ਕਰਾ ਕੇ ਘੋੜੀ ਖਰੀਦ ਸਕਦੇ ਹੋ ਤੇ ਚੰਗੇ ਘੋੜੇ ਤੋਂ ਮੇਟ ਕਰਾ ਕੇ ਬਰੀਡਿੰਗ ਵਾਸਤੇ ਇਸ ਘੋੜੀ ਨੂੰ ਲਾ ਕੇ ਚੰਗੇ ਬੱਚੇ ਲੈ ਸਕਦੇ ਹੋ। ਘੋੜੀ ਸਵਾਰੀ ਦੀ ਵੀ ਪਾਸ ਆ। ਤੇ ਇਹ ਘੋੜੀ ਦੋਸਤੋ ਫਰੀਦਕੋਟ ਏਰੀਏ ਦੇ ਵਿੱਚ ਆ, ਸੰਧੂ ਸਟੱਡ ਫਾਰਮ ਦੇ ਉੱਤੇ, ਪਿੰਡ ਡੋਡ। ਸਕਰੀਨ ਦੇ ਹੇਠਾਂ ਆਪਾਂ ਬਾਈ ਬਿੰਦਰ ਤੇ ਭਿੰਦਰ ਦਾ ਕੰਟੈਕਟ ਨੰਬਰ ਦੇਤਾ, ਨੋਟ ਕਰ ਲਓ। ਦੋ ਨੰਬਰ ਪਾਏ ਆ, ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਇੱਕ ਨੰਬਰ ਤਾਂ ਹੈਗਾ ਚੁਰਾਨਵੇਂ ਛੇ ਸੌ ਸੈਂਤੀ ਉਨਾਸੀ ਚਾਰ ਪਚਵੰਜਾ, ਇਹ ਬਾਈ ਬਿੰਦਰ ਦਾ ਨੰਬਰ ਆ, ਤੇ ਦੂਜਾ ਨੰਬਰ ਆ ਜਿਹੜਾ ਭਿੰਦਰ ਦਾ ਚੁਰਾਨਵੇਂ ਛੇ ਇਕਤਾਲੀ ਜ਼ੀਰੋ ਛਿਆਸੀ ਨੜਿਨਵੇਂ। ਇਹ ਦੋਨਾਂ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਡਿਟੇਲ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਲੀਅਰ ਕਰ ਦਿੰਨਾ। ਜਿਹੜੀ ਇਹ ਨੁਕਰੀ ਘੋੜੀ ਸੇਲ ਆ ਦੋਸਤੋ, ਨਵੀਂ ਉਮਰ ਦੀ ਆ, ਚਾਰ ਦੰਦ ਇਹਦੀ ਉਮਰ ਆ ਦੋਸਤੋ, ਕੱਦ ਆ ਜਿਹੜਾ ਇਹਦਾ ਇਕਾਹਠ ਇੰਚ ਆ, ਘੋੜੀ ਵੈਸੇ ਵੀ ਸਾਫ ਸੁਥਰੀ ਅੰਗਾਂ ਪੈਰਾਂ ਦੀ, ਤੇ ਜੈਵੀਰ ਘੋੜੇ ਦੀ ਬੱਚੀ ਆ। ਬਣਤਰਾਂ ਤੁਸੀਂ ਦੇਖ ਸਕਦੇ ਹੋ, ਪਤਲਾ ਕੁੰਡੀ ਵਾਲਾ ਕੰਨ ਆ, ਬੂਥ ਬਾਥ ਘੋੜੀ ਦੀ ਸੋਹਣੀ ਆ, ਗਰਦਨ ਵੀ ਬੜੀ ਲੰਮੀ ਆ ਤੇ ਵੈਸੇ ਵੀ ਵੇਲ ਚੰਗੀ ਆ, ਪਿੱਠ ਪੁੜੇ ਦੀ ਬਣਤਰ ਆ ਜਿਹੜੀ ਉਹ ਵੀ ਚੰਗੀ ਆ, ਵਧੀਆ ਸਮੀ ਵੀ ਪਲੀ ਵੀ ਘੋੜੀ ਆ। ਸੋ ਇਸ ਘੋੜੀ ਨੂੰ ਤੁਸੀਂ ਚੰਗੇ ਘੋੜੇ ਤੋਂ ਮੇਟ ਕਰਾ ਕੇ ਬਰੀਡਿੰਗ ਵਾਸਤੇ ਲਾ ਸਕਦੇ ਹੋ। ਤੇ ਇਸ ਵਕਤ ਮੌਕੇ ਤੇ ਘੋੜੀ ਹੈਗੀ ਆ ਖਾਲੀ ਤੇ ਅੰਦਰ ਦੀ ਬਿਲਕੁਲ ਸਾਫ਼ ਆ। ਆ ਇਹਦੀਆਂ ਆਪਾਂ ਫੋਟੋਆਂ ਵੀ ਵੀਡੀਓ ਦੇ ਵਿੱਚ ਹੀ ਸ਼ੇਅਰ ਕਰਤੀਆਂ, ਬਹੁਤੇ ਭਰਾ ਫੋਟੋਆਂ ਮੰਗਣ ਲੱਗ ਜਾਂਦੇ ਆ, ਤੁਹਾਡਾ ਉਹ ਕੰਮ ਵੀ ਮੁਕਾਤਾ, ਆ ਫੋਟੋਆਂ ਪਾਤੀਆਂ, ਇਹ ਵੀ ਦੇਖ ਲਿਓ ਧਿਆਨ ਨਾਲ। ਬਾਕੀ ਇੱਕ ਗੱਲ ਹੋਰ ਆ, ਕਈ ਭਰਾ ਕੀ ਕਰਦੇ ਜਦੋਂ ਪ੍ਰੋਪਰ ਵੀਡੀਓ ਹੁਣ ਬਣਾ ਕੇ ਪਾਈ ਆ, ਬਾਅਦ ਦੇ ਵਿੱਚ ਵੀਡੀਓ ਮੰਗਣ ਲੱਗ ਜਾਂਦੇ ਆ, ਬਾਈ ਇਹਦੀ ਵੀਡੀਓ ਭੇਜਿਓ। ਐਸੇ ਵੀਡੀਓ ਨੂੰ ਪੂਰੀ ਫੁੱਲ ਵੀਡੀਓ ਦੇਖ ਲਿਆ ਕਰੋ, ਤਿੰਨ ਚਾਰ ਮਿੰਟ ਦੀ ਵੀਡੀਓ ਹੁੰਦੀ ਆ ਤੇ ਚੰਗੇ ਤਰੀਕੇ ਦੇ ਨਾਲ ਇਹਦੇ 'ਚ ਹੀ ਜਾਨਵਰ ਸਾਰਾ ਦਿਖਾਈ ਜੇ ਦੇ ਜਾਂਦਾ। ਬਾਕੀ ਦੀ ਜਿਹੜੀ ਗੱਲਬਾਤ ਹੁੰਦੀ ਹੈ, ਜੇ ਤੁਸੀਂ ਆਪਦੀ ਤਸੱਲੀ ਕਰਨੀ ਹੁੰਦੀ ਆ, ਉਹ ਅਗਲੇ ਦੇ ਫਾਰਮ 'ਤੇ ਜਾਂ ਘਰੇ ਜਾ ਕੇ ਤੁਸੀਂ ਘੋੜੀ ਦੇਖ ਕੇ ਖਰੀਦ ਸਕਦੇ ਹੋ। ਤੇ ਘੋੜੀ ਚੰਗੀ ਬਹੁਤ ਆ, ਗੁਲਾਬੀਪਣ ਵੀ ਚੰਗਾ, ਵੈਸੇ ਵੀ ਸਾਫ਼ ਸੁਥਰੀ ਘੋੜੀ ਹੈ।